ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਜਣੇ ਸਾਡੀ ਜਗ੍ਹਾ ਜੀ, ਦੇਖ ਲਓ, ਕੋਈ ਕਿਸੇ ਨੂੰ ਅਸੀਂ ਕੁਝ ਕਿਹਾ ਨਹੀਂ।
Phagwara ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਭੁੱਲਾਰਾਈ ਵਿੱਚ ਦੋ ਧਿਰਾਂ ਵਿਚਾਲੇ ਝਗੜਾ ਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਤਿੰਨ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ Phagwara ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਵਿੱਚ ਪਹਿਲੀ ਧਿਰ ਗੁਰਦਿਆਲ ਸਿੰਘ ਨੇ ਅ, ਗੱਲਬਾਤ ਕਰਦਿਆਂ ਕਿਹਾ ਕਿ ਉਸਦੇ ਪਲਾਟ ਦੇ ਵਿੱਚ ਗੁੱਜਰ ਭਾਈਚਾਰੇ ਦੇ ਲੋਕ ਰਹਿ ਰਹੇ ਨੇ। ਇਸ ਗੱਲ ਨੂੰ ਲੈ ਕੇ ਪਿੰਡ ਦੇ ਕੁਝ ਵਿਅਕਤੀਆਂ ਨੇ ਤਕਰਾਰ ਸ਼ੁਰੂ ਕਰ ਦਿੱਤੀ। ਗੁਰਦਿਆਲ ਦੇ ਦੱਸਣ ਮੁਤਾਬਕ ਕਰੀਬ ਪੰਦਰਾਂ ਤੋਂ ਵੀਹ ਵਿਅਕਤੀਆਂ ਨੇ ਉਸ ਤੇ ਹਮਲਾ ਕੀਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਸਨੇ ਦੋਸ਼ ਲਗਾਇਆ ਕਿ ਹਮਲਾ ਕਰਨ ਵਾਲਿਆਂ ਦੇ ਵਿੱਚ ਪਿੰਡ ਦਾ ਸਰਪੰਚ ਤੇ ਕੁਝ ਹੋਰ ਲੋਕ ਵੀ ਸ਼ਾਮਲ ਨੇ। ਉਧਰ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਯਾਨੀ ਕਿ ਗਗਨਦੀਪ ਸਿੰਘ ਤੇ ਅਸ਼ਵਨੀ ਕੁਮਾਰ ਦਾ ਬਿਆਨ ਵੀ ਸਾਹਮਣੇ ਹੈ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੋ ਰਹੇ ਝਗੜੇ ਨੂੰ ਦੇਖ ਕੇ ਮੌਕੇ ਤੇ ਪਹੁੰਚੇ, ਉਹਨਾਂ ਝਗੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਅਤੇ ਉਸਦੇ ਪੁੱਤਰ ਨੇ ਉਹਨਾਂ ਦੇ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਮਾਮਲਾ ਉਸ ਪਲਾਟ ਨੂੰ ਲੈ ਕੇ ਸੀ ਜਿਸ ਦੇ ਵਿੱਚ ਗੁੱਜਰ ਭਾਈਚਾਰੇ ਦੇ ਲੋਕ ਰਹਿ ਰਹੇ ਸਨ। ਪਿੰਡ ਦੀ ਪੰਚਾਇਤ ਵੱਲੋਂ ਉਹਨਾਂ ਨੂੰ ਉੱਥੋਂ ਹਟਾਉਣ ਦੇ ਲਈ ਕਿਹਾ ਗਿਆ। ਉਹਨਾਂ ਨੇ ਉਕਤ ਵਿਅਕਤੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਰਪੰਚ ਉੱਤੇ ਹਮਲਾ ਕਰਵਾ ਕੇ ਗੰਭੀਰ ਇਲਜ਼ਾਮ ਵੀ ਲਗਾਏ ਨੇ। ਤਾਂ ਇਸ ਗੱਲ ਤੇ ਤਣਾਅ ਵਧਿਆ ਤੇ ਝਗੜਾ ਵੀ ਤਿੱਖਾ ਹੁੰਦਾ ਗਿਆ। ਦੋਵਾਂ ਨੇ ਦੋਸ਼ ਲਗਾਏ ਨੇ। ਹਾਲਾਂਕਿ ਗੁਰਦਿਆਲ ਸਿੰਘ, ਜੋ ਕਿ ਸਾਬਕਾ ਚੇਅਰਮੈਨ ਵੀ ਰਹਿ ਚੁੱਕੇ ਨੇ, ਉਹਨਾਂ ਉੱਪਰ ਹਮਲਾ ਕੀਤਾ ਗਿਆ ਤੇ ਉਹ ਜ਼ਖਮੀ ਹੁੰਦੇ ਨੇ। ਉਧਰ ਸਿਵਲ ਹਸਪਤਾਲ ਦੇ ਵਿੱਚ ਜ਼ਖਮੀਆਂ ਦਾ ਇਲਾਜ ਜਾਰੀ ਹੈ ਤੇ ਪੁਲਿਸ ਨੂੰ ਸੂਚਨਾ ਮਿਲੀ। ਹਾਲਾਂਕਿ ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ।
ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ ਜੀ, ਸਿਵਲ ਹਸਪੀਟਲ 'ਚ ਕੀ ਮਾਮਲਾ ਕੀ ਸਾਰਾ?
ਮਾਮਲਾ ਉੱਥੇ ਬੰਦੇ ਇਕੱਠੇ ਹੋਏ ਸੀ, ਮੈਨੂੰ ਪਤਾ ਲੱਗਾ, ਮੈਂ ਕਿਹਾ ਮੈਂ ਵੀ ਪਿੰਡੋਂ ਗਿਆ ਸੀ, ਮੈਂ ਦੇਖਿਆ, ਮੈਂ ਕਿਹਾ ਕੀ ਗੱਲ ਹੋਈ? ਮੈਂ ਕਿਹਾ ਜੇ ਕੋਈ ਲੜਾਈ ਝਗੜਾ ਵੀ ਆ, ਮੈਂ ਕਿਹਾ ਤੁਸੀਂ ਬੈਠ ਕੇ ਗੱਲ ਕਰ ਲਓ। ਤੈਨੂੰ ਕੀ ਪਤਾ, ਤੈਨੂੰ ਕੀ ਪਤਾ, ਮੇਰੇ ਮੁੱਕਾ ਮਾਰਿਆ ਇੱਥੇ ਬੱਖੀ 'ਚ।
ਕਿੱਥੇ ਦੇ ਰਹਿਣ ਵਾਲੇ ਆ?
ਟੱਕੀ, ਭੁੱਲਾ ਰਾਈ ਟੱਕੀ।
ਭੁੱਲਰ ਰਾਈ।
ਆਹ ਲੜਾਈ ਉੱਥੇ ਗੁੱਜਰ ਗਾਜਰ ਬਿਠਾਲੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਪੂਰੀ ਗੱਲ ਦਾ।
ਅਤੇ ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਰਿਹਾਇਸ਼ ਵਿੱਚ ਇਹੀ ਕਿਹਾ ਸੀ ਕਿ ਅਸੀਂ ਕਿਹਾ ਵੀ ਇੱਥੇ ਨਾ ਬਿਠਾ ਲਓ, ਸਾਡੀ ਰਿਹਾਇਸ਼ ਆ ਨੇੜੇ।
ਹਾਂਜੀ। ਕਿੰਨੇ ਵਿਅਕਤੀਆਂ ਨੇ ਤੁਹਾਡੇ 'ਤੇ ਹਮਲਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੁੱਕਾ ਮਾਰਿਆ ਬਸ ਓਂਕਾਰ ਨੇ।
ਕੋਈ ਪਹਿਚਾਣ ਪਹਿਚਾਣ 'ਚ ਹੈ ਕੋਈ ਬੰਦੇ?
ਓਂਕਾਰ।
ਓਂਕਾਰ ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਉਹ ਚੇਅਰਮੈਨ ਦਾ ਮੁੰਡਾ ਹੈ ਜੀ, ਬਹੁਤ ਬਦਮਾਸ਼ੀ ਕਰਦਾ ਉਹ, ਬਹੁਤ ਆਕੜ ਕੇ ਲੰਘਦਾ।
ਚੇਅਰਮੈਨ ਕੌਣ Chairman?
Gurdial Singh chairman, ex chairman.
ਠੀਕ।
Gurdayal Singh ji, ਢੱਲਾ ਰਾਏ ਤੋਂ ਜੀ।
Gurdayal Singh ji, ਕਿਹੜੇ ਪਿੰਡ ਤੋਂ? ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ, ਸਾਡੇ ਤੋਂ ਤੇ ਚੜ੍ਹ ਕੇ ਆ ਗਏ ਗੁੱਜਰ ਬੈਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ।
ਕਿੰਨੇ ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਕਿਸੇ ਦਾ ਉਹਦੇ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ। ਵਾ ਇਹ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ। ਅਤੇ
ਨਾ ਮੇਰੀ ਪੱਗ ਲਾਹਤੀ, ਨਾ ਦਾੜੀ ਪੱਟੀ ਮੇਰੀ, ਨਾਲ ਇਹਨਾਂ ਨੇ।
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ ਬਾਰਾਂ ਸਵਾ ਕੁ ਬਾਰਾਂ ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ 'ਤੇ?
ਪੰਦਰਾਂ ਵੀਹ ਜਾਣੇ ਸੀ।
ਪੰਦਰਾਂ ਵੀਹ ਜਣੇ। ਅਤੇ ਕੋਈ ਪਹਿਚਾਣ 'ਚ ਹੈ ਵਿਅਕਤੀ?
ਹਾਂ। ਰਜਤ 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 ਭਨੋਟ, ਮੰਗਾ, ਬਿੱਟੂ, ਹੋਰ ਤਾਂ ਬਾਕੀ ਕਾਫੀ ਬੰਦੇ ਸੀਗੇ ਹੋਰ ਮੈਨੂੰ।
ਹੂੰ। ਅਤੇ ਪਹਿਲੋਂ ਵੀ ਕੋਈ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ, ਮੇਰੀ ਕਦੀ ਮੇਰੀ ਕਿਸੇ ਨਾਲ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ।
ਹਾਂਜੀ।
ਮੈਂ ਕਦੇ ਨਾ ਕੋਈ ਵਾਧੂ ਲੜਦਾ ਹੀ ਨਹੀਂ।
ਕੀ ਲੜਾਈ ਝਗੜਾ ਹੈ ਜਿਹੜਾ?
ਹਾਂਜੀ, ਸਾਡੇ ਪਾਸ ਦੋ ਕੇਸ ਆਏ ਨੇ ਲੜਾਈ ਦੇ ਨਾ, Bhullarai ਲੜਾਈ ਹੋਈ ਹੈਗੀ। ਇੱਕ ਅਸ਼ਵਨੀ ਕੁਮਾਰ ਕਰਕੇ ਹੈ, ਇੱਕ ਗਗਨਦੀਪ ਹੈ। ਇਹਨਾਂ ਦੀ ਲੜਾਈ ਹੋਈ ਹੈਗੀ ਗੁਰਦਿਆਲ ਸਿੰਘ ਨਾਲ ਨਾ। ਸੱਟਾਂ ਲੱਗੀਆਂ ਹੋਈਆਂ ਤੇ ਅੱਗੇ ਅਸੀਂ ਕਰ ਰਹੇ ਨੇ ਕਾਰਵਾਈ ਜੋ ਕਰਨੀ ਚਾਹੀਦੀ ਹੈਗੀ।
ਅਤੇ ਕੰਡੀਸ਼ਨ ਕਿੱਦਾਂ ਇਹਨਾਂ ਦੀ?
ਠੀਕ ਹੈ, ਸਟੇਬਲ ਹੈਗੇ ਪੇਸ਼ੈਂਟਸ, ਸਟੇਬਲ ਹੈਗੇ।
ਹਾਂਜੀ।